ਨਾਮ ਸ੍ਰੀ ਵਾਹਿਰੂ ਸਹਬ ਜੀਓ ਕਬੇ ਬਾਚ ਬੇਨਤੀ ਚੌਪਈ ਪਾਤ ਸਾਹਿ 10 ਹਾਮਰਿ ਕਰੋ ਹਾਥ ਦਰਚਾ ਪੂਰਨ ਹੋਏ ਚੇਤ ਕੀ ਇਛਾ ਤਵ ਚਰਨ ਨਮਨ ਰਹੇ ਹਮਾਰਾ ਆਪਣਾ ਜਾਣ ਕਰੋ ਬ੍ਰਤ ਪਾਰਾ ਹਮਰੇ ਦੁਸ਼ਟ ਸਭਤ ਮੁਕਾਵ ਹੋ ਆਪ ਹਾਥ ਦੇ ਮੋਹਿ ਬਚਾਵ ਹੋ ਸੁਖੀ ਬਸੈ ਮੋਰੋ ਪਰਿਵਾਰਾ ਸੇਵਕ ਸਿੱਖ ਸਬੈ ਖਰਤਾਰਾ ਮੋਰਾ ਚਾਨਜ ਕਰ ਤਗਰੀ ਐ ਸਭ ਬੈਰਨ ਕੋ ਆਜ ਸੰਗਰੀ ਐ ਪੂਰਨ ਹੋਏ ਹਮਾਰੀ ਆਸਾ ਤੋਰ ਪੈਲ ਕੇ ਰਹਾ ਪਿਆਸਾ ਹਮ ਹੈ ਸਾਡ ਕੋਈ ਵਰਨਾ ਤਿਆਉ ਜੋ ਪਰ ਚਾਹੋਸ ਤੁਮ ਤੇ ਪਾਉਂ ਸੇਵਕ ਜਿਕ ਹਮਾਰੇ ਤਰੀ ਹੈ ਚੁੰ ਚੁੰਨੋ ਸਤਰ ਮਾਰੇ ਮਰੀ ਹੈ ਆਪ ਹਾਥ ਦੇ ਮੂਝੇ ਅਵਰੀ ਐ ਮਰਨ ਕਾਲ ਕਾ ਤਰਾਸ ਨਿਵਰੀ ਐ ਹੂ ਜੋ ਸਦਾ ਹਮਾਰੇ ਪਛਾ ਸ੍ਰੀ ਅਸੀ ਤੂਜ ਜੋ ਕਰ ਹੋ ਰਚਾ ਰਾਖਲੋ ਮਹਾਰਾਖਨ ਹਾਰੇ ਸਹਿਬ ਸੰਤ ਸਹਾਏ ਪਿਆਰੇ ਤਿੰਨ ਬੰਦ ਦੁਸ਼ਤਨ ਕੇ ਹੰਤਾ ਤੋ ਮੋਹ ਪ੍ਰੀ ਚਤੁਰਦਸ ਕੰਤਾ ਕਾਲ ਪਾਇ ਬ੍ਰਹਮਾ ਬਵਤਰਾ ਕਾਲ ਪਾਇ ਸਿਵ ਜੂ ਆਵਤਰਾ ਕਾਲ ਪਾਇ ਕਰ ਬੇਸਨ ਪ੍ਰਕਾਸ਼ਾ ਸਕਲ ਕਾਲ ਕਾ ਕੀ ਆਤਮਾਸਾ ਜਵਨ ਕਾਲ ਜੋਗੀ ਸਭ ਕੇਓ ਬੇਦਰਾਜ ਬ੍ਰਹਮਾ ਜੂਥਿਓ ਜਵਨ ਕਾਲ ਸਭ ਲੋਗ ਸਵਾਰਾ ਨਮਸਕਾਰ ਹੈ ਤਾਹੀ ਹਮਾਰਾ ਜਵਨ ਕਾਲ ਸਭ ਜਗਤ ਬਨਾਇਓ ਦੇਵ ਤੈਤ ਜਚਨ ਉਪਜਾਇਓ ਆਦ ਅੰਤ ਏਕੈ ਅਵਤਾਰਾ ਸਿ ਗੁਰੂ ਸਮਝਿ ਹੋ ਹਮਾਰਾ ਨਮਸਕਾਰਤ ਸਿਹੇ ਕੋ ਹਮਾਰੇ ਸਕਲ ਪ੍ਰਜਾ ਜਨਾਪਸ ਵਾਰੇ ਸੇਵਕਾਨ ਕੋ ਸਭ ਗੁਨ ਸੁਖ ਦਿਯੋ ਸਤਰਨ ਕੋ ਪਲ ਮੋਬਦ ਕੀਓ કડકડ ਕੇ ਅੰਦਰ ਕੇ ਜਾਨਤ ਭਲੇ ਬੁਰੇ ਕੇ ਪੀਰ ਪਛਾਨਤ ਚੀਤੇ ਤੇ ਕੂੰਚਰ ਅਸਥੁੱਲਾ ਸਭ ਪਾਰ ਕਰਿ ਪਾਦਰਿਸ਼ਟ ਗਰਬੁਲਾ ਸੰਤਾਂ ਤੁਖ ਪਾਇਤੇ ਦੁਖੀ ਸੁਖ ਪਾਇ ਸਾਧਨ ਕੇ ਸੂਖੀ ਏਕ ਏਕੇ ਪੀਰ ਪਛਾਨੈ ਕੜਗੜਕੇ ਬੜਬੜਕੇ ਜਾਣੈ ਜਬੋ ਧਕਰ ਕਰਿ ਕਰ ਤਾਰਾ ਪ੍ਰਜਾਤਰ ਤਬ ਦੇਹ अपਾਰ ਜਬ ਆਕਰ ਕਰਤ ਹੋ ਕਬਹੁ ਤੁਮ ਮੈ ਮਿਲਤ ਦੇ ਤਰਸਬ ਹੋ ਜਿਤੇ ਬਦਨ ਸ੍ਰਿਸ਼ਟ ਸਭ ਤਾ ਰਹਿ ਆਪਾ ਪਨੀ ਬੂ ਜੋ ਚਾਰੇ ਤੁਮ ਸਭ ਹੀ ਤੇ ਰਹਿ ਤਨਰਾਲਮ ਜਨਤ ਬੇਦ ਭੇਦ ਅਰ ਆਲਮ ਨਰਨਕਾਰ ਨਰਮਕਾਰ ਨਰਨੰਬ ਆਦ ਅਨੀਲ ਅਨਾਦ ਅਸੰਬ ਤਾਕਾ ਮੂੜ ਉਚਾਰਤ ਵੇਦਾ ਜੈ ਕੋ ਪੇਵਨਾ ਪਾਵਦ ਵੇਦਾ ਤਾਕੋ ਕਿਰਪਾ ਹਨ ਹਨੂਮਾਨ ਤ ਮਹਾ ਮੂੜ ਕਛ ਭੇਦ ਨਾ ਜਾਣਤ ਮਹਾਦੇਵ ਕੋ ਕਹਿਤ ਸਦਾ ਸਿਵ ਨਰਨਕਾਰ ਕਾ ਕੀ ਨਤ ਨਹਿ ਪਵ ਆਪ ਆਪਣੀ 부ਦ ਹੈ ਜੇ ਤਿ ਬਰਨਤ ਪੈਨ ਪੈਨ ਤੋਹ ਤੇਤੇ ਨਮਰ ਲਖਾਨਾ ਜਾਏ ਪਸਾਰਾ ਕਹਿ ਬਿਦ ਸਹ ਜਬਰ ਸੰਸਾਰਾ ਇਕ ਰੂਪ ਨੂ ਬਸ ਰੂਪਾ ਰੰਗ ਪਿਉ ਰਵਨੀ ਭੂਪਾ ਅੰਡਜ ਚਿਰਚ ਸੇਤਜ ਕੀਨੀ ਉਤਪਜ ਖਾਨ ਬਾਹਰ ਰਚ ਦੇ ਨੇ ਕਹੂੰ ਫੂਲ ਰਾਜ ਹਵੇ ਬੈਠਾ ਕਹੂੰ ਸਿਮਟ ਪਿਆ ਸੰਗਰੇ ਕੈਠਾ ਸਾਗਰੇ ਸ੍ਰੇਸ਼ਟ ਦਿਖਾਇਆ ਚੰਪਵ ਆਦ ਜੁਗਾਦ ਸਰੂਪ ਸਿਯੰ ਭਵ ਅਭਰਚਾ ਮਿਰੇ ਤਮ ਗਰੋ ਸਿਤ ਕੁਬਾਰ ਆਸਿਕ ਸਗਰ ਦੁਸ਼ਟ ਜਿਤੇ ਅਠਵਤ ਉਤਪਾਤਾ ਸਕਲ ਬਲੇਸ਼ ਕਰੋ ਰੰਤ ਕਾਤਾ ਜੇ ਅਸੀ ਦੂਜੇ ਤਵ ਸਰਨੀ ਪ੍ਰੇਤਨ ਕੇ ਦੁਸ਼ਟ ਦੁਗਤ ਹਵੇ ਮਰੇ ਪੁਰਖ ਜਮਨ ਪਗ ਪ੍ਰੇਤ ਹਰੇ ਤਨ ਕੇ ਤਮ ਸੰਕਟ ਸਭ ਟਾਰੇ ਜੋ ਕਲ ਕੋ ਇਖਬਾਰ ਤੇ ਹੈ ਤਾਕੇ ਕਾਲ ਨਿਕਟ ਨਿਆ ਹੈ ਰਚ ਚਾਹੇ ਤਾਹੇ ਸਭ ਕਾਲ ਲਾ ਟੋਸ਼ਟ ਅਰੇਸਟ ਤਰੇਤ ਕਾਲ ਲਾ ਕ੍ਰਪਾ ਦ੍ਰਿਸ਼ਟ ਤਾਨ ਜਾਹੇ ਨਿਹਰਹ ਤਾ ਕੇ ਤਾਪਤ ਨਖ ਮੋਹਰ ਹੁਰ ਦਸੇਦ ਕਰਮੋ ਸਭ ਹੋਈ ਦ੍ਰਿਸ਼ਟ ਚਾਹ ਸਕੇ ਨ ਕੋਈ ਇੱਕ ਬਾਰ ਜੇ ਤਮੈ ਸਬਾਰਾ ਕਾਲ ਫਾਸਤੇ ਤਾਹੇ ਪਾਰਾ ਜਾ ਨਰ ਨਾਮ ਤਿਆਰੋ ਕਾਹ ਆਧਰਦ ਟੋਸ਼ਟ ਦੋਤ ਰਹਾ ਕਾੜਗ ਕੇਤ ਮੈ ਸਰਨ ਦਿਹਰੀ ਆਪ ਹਾਥ ਦੈਲੋ ਬਾਰੇ ਸਰਬ ਠੌਰਮ ਨੋ ਹੋ ਹੋ ਸਹਾਈ ਦੋਸਤ ਦੋ ਤੇਲਹੁ ਬਚਾਈ ਆਤਨਾਮ ਸ੍ਰੀ ਵਾਹਿਰੂ ਸਹਬ ਜੀਓ ਕਬਿ ਉਬਾਚ ਬੇਨਤੀ ਚੌਪਈ ਪਾਤ ਸਾਹਿ 10ਵੀਂ ਹਾਮਰੀ ਕਰੋ ਹਾਥ ਦਰਚਾ ਪੂਰਨ ਹੋਏ ਚੇਤ ਕੀ ਇਛਾ ਤਵ ਚਰਨਨ ਮੰਨ ਰਹੇ ਹਮਾਰਾ ਆਪਣਾ ਜਾਣ ਕਰੋ ਬ੍ਰਤ ਪਾਰਾ ਆਮਰੇ ਦੋਸਤ ਸਬੈਤ ਮੁਕਾਵ ਹੋ ਆਪ ਹਾਥ ਦੇ ਮੁਹਿਬ ਚਾਵ ਹੋ ਸੁਖੀ ਬਸੈ ਮੋਰੋ ਪਰਿਵਾਰਾ ਸੇਵਕ ਸਿੱਖ ਸਬੈ ਕਰਤਾਰਾ ਮੋਰਾ ਚਾਨ ਜੇਕਰ ਦਗਰੀ ਐ ਸਬੈਰਨ ਕੋ ਆਜ ਸੰਗਰੀ ਐ ਪੂਰਨ ਹੋਏ ਹਮਾਰੀ ਆਸਾ ਤੋਰ ਭੇਨ ਕਰੇ ਪਿਆਸਾ ਤਮਹਿ ਛਾੜ ਕੋਈ ਵਰਨਾ ਤਿਆਉ ਜੋ ਪਰ ਚਾਹੋਸ ਤੁਮਤੇ ਪਾਉ ਸੇਵਕ ਜ਼ਿਕ ਹਮਾਰੇ ਤਾਰੀ ਹੈ ਚੁੰ ਚੁੰਨੋ ਸਤਰ ਮਾਰੇ ਮਾਰੀ ਹੈ ਆਪ ਹਾਥ ਦੇ ਮੁਝੇ ਅਵਰੀਏ ਮਰਨ ਕਾਲ ਕਾ ਤਰਾਸ ਨਿਵਰੀਏ ਹੂ ਜੋ ਸਦਾ ਮਾਰੇ ਪਛਾ ਸ੍ਰੀ ਅਸੀ ਤੂਜ ਜੋ ਕਰ ਹੋ ਰਚਾ ਰਾਖਲ ਹੋ ਮਹਾਰਾਖਨ ਹਾਰੇ ਸਹਿਬ ਸੰਤ ਸਹਾਏ ਪਿਆਰੇ ਤੀਨ ਬੰਦ ਦੁਸ਼ਟਨ ਕੇ ਹੰਤਾ ਤੋ ਮੋਹ ਪ੍ਰੀ ਚਤੁਰਦਸ ਕੰਤਾ ਕਾਲ ਪਾਇ ਬ੍ਰਹਮਾ ਬਵਤਰਾ ਕਾਲ ਪਾਇ ਸਿਵ ਜੂ ਆਵਤਰਾ ਕਾਲ ਪਾਇ ਕਰ ਬੇਸਨ ਪ੍ਰਕਾਸ਼ਾ ਸਕਲ ਕਾਲ ਕਾ ਕੀ ਆਤਮਾਸਾ ਜਵਨ ਕਾਲ ਜੋਗੀ ਸਭ ਕੀਓ ਬੇਤ ਰਾਜ ਬ੍ਰਹਮਾ ਜੂਥਿਓ ਜਵਨ ਕਾਲ ਸਭ ਲੋਕ ਸਵਾਰਾ ਨਮਸਕਾਰ ਹੈ ਤਾਹੀ ਹਮਾਰਾ ਜਵਨ ਕਾਲ ਸਭ ਜਗਤ ਬਨਾਇਓ ਦੇਵ ਤੈਤ ਜਚਨ ਉਪਜਾਇਓ ਆਦ ਅੰਤ ਏਕੈ ਅਵਤਾਰਾ ਸਿਹ ਗੁਰੂ ਸਮਝਿ ਹੋ ਹਮਾਰਾ ਨਮਸਕਾਰ ਤਿਸਹਿ ਕੋ ਹਮਾਰੇ ਸਕਲ ਪ੍ਰਜਾ ਜਨਾਪ ਸਵਾਰੇ ਸੇਵ ਕਾਲ ਕੋ ਸਭ ਗੁਣ ਸੁਖ ਦਿਓ ਸਤਰਨ ਕੋ ਪਲ ਮੋਬਦ ਕੀਓ ਘਟ ਘਟ ਕੇ ਅੰਤਰ ਕੇ ਜਾਣਤ ਭਲੇ ਬਰੇ ਕੀ ਪੀਰ ਪਛਾਨਤ ਚੀਟੀ ਤੇ ਕੁੰਚਰ ਅਸਥੂਲਾ ਸਭ ਪਾਰ ਕਿਰਪਾ ਦ੍ਰਿਸ਼ਟ ਘਰ ਬੁਲਾ ਤਨ ਤਨ ਦੁਖ ਪਾਏ ਤੇ ਦੁਖੀ ਸੁਖ ਪਾਏ ਸਾਧਨ ਕੇ ਸੁਖੀ ਏਕ ਏਕੇ ਪੀਰ ਪਛਾਨੇ ਘਟ ਘਟ ਕੇ ਬੜ ਬੜ ਕੇ ਜਾਣੇ ਜਾ ਬੋਧ ਕਰ ਕੇ ਘਰਾ ਘਰ ਤਾਰਾ ਪ੍ਰਜਾਤਰਤ ਤਬ ਦੇਹ ਅਪਾਰਾ ਜਬ ਆਕਰ ਕਰਤ ਹੋ ਕਬ ਹੂੰ ਤੁਮ ਮੈਂ ਮਿਲਤ ਦੇ ਤਰਸਬ ਹੂੰ ਜਿਤੇ ਬਦਨ ਸ੍ਰਿਸ਼ਟ ਸਭ ਬਤਾ ਰੈ ਆਪਾ ਪਨੀ ਬੂਜੋ ਚਾਰੇ ਤੁਮ ਸਭ ਹੀ ਤੇ ਰਹਿ ਚੰਦਰ ਆਲਮ ਜਨਤ ਬੇਦ ਭੇਦ ਅਰ ਆਲਮ ਨਰਨ ਕਾਰ ਨਰਮ ਕਾਰ ਨਰ ਲੰਬ ਆਦ ਅਨੀਲ ਅਨਾਦ ਅਸੰਭ ਤਾਕਾ ਮੂੜ ਉਚਾਰਤ ਵੇਦਾ ਜਾ ਕੋ ਪੇਵਨਾ ਪਾਵਦ ਵੇਦਾ ਤਾਕੋ ਕਿਰਪਾ ਹਨ ਹਨੂਮਾਨ ਤ ਮਹਾ ਮੂੜ ਕਛ ਭੇਦ ਨਾ ਜਾਣਤ ਮਹਾ ਦੇਵ ਕੋ ਕਹਿਤ ਸਦਾ ਸਿਵ ਨਰਨ ਕਰ ਕਾ ਚੀ ਨਤਨੇ ਪਿਵ ਆਪ ਆਪਣੀ ਬੁਧ ਹੈ ਜੀਤੀ ਬੜਨਤ ਪੈਨ ਪੈਨ ਤੋ ਹੈ ਤੇਤੀ ਤਮਰਾ ਲਖਾਨਾ ਜਾਏ ਪਸਾਰਾ ਕਹਿ ਬਿਦ ਸਜ ਬ੍ਰਥਮ ਸੰਸਾਰਾ ਇਕ ਰੂਪ ਅਨੂਪ ਸਰੂਪ ਰੰਗ ਪਿਵਰਾਵਨੀ ਭੂਪਾ ਅੰਡਜ ਚਿਰਜ ਸੇਤ ਯਕੀਨੀ ਉਤ ਪੁਜ ਖਾਨ ਬਹਰ ਰਚ ਦੇਨੀ ਕਹੂੰ ਫੂਲ ਰਾਜ ਹਵੇ ਬੈਠਾ ਕਹੂੰ ਸਿਮਟ ਪਿਆ ਸੰਗਰੇ ਕੈਠਾ साग्रह श्रेष्ठ दिखाय चंपव आदयुगाद स्वरूप स्यम भव अभरच्छ मेरे तम क्रोसि सुबार आसिक सकरो दुष्ट चितय अधवतु तथा सकल मलेश करो रणकाता जे असि दूजे अवसरनि प्रयत्न के दुष्ट दुगत हवमरे औरख जवन भाग प्रेत हरे तन के तुम संकट सब तारे जो कल को इक बारत है ताके काल निकट ने है ਰਾਚਾ ਚਾਹੇ ਤਾਹੇ ਸਭ ਕਾਲ ਲਾ ਡੋਸਟ ਅਰੇਸਟ ਰੈਤ ਦੇ ਕਾਲ ਲਾ ਕ੍ਰਪਾ ਦ੍ਰਿਸ਼ਟ ਤਾਹੇ ਜਾਹੇ ਨਿਹਰਹ ਤਾ ਕੇ ਤਾਪਤ ਨਖ ਮੋਹਰ ਹੁਰ ਦਸੇਦ ਕਰਮੋ ਸਭ ਹੋਈ ਦੁਸ਼ਟ ਚਾਹ ਸੈ ਸਕੈ ਨ ਕੋਈ ਇੱਕ ਬਾਰ ਜੇ ਤਮੈ ਸਬਾਰਾ ਕਾਲ ਫਾਸਤੇ ਤਾਹੇ ਬਾਰਾ ਜ ਨਰ ਨਾਮ ਤਿਆਰੋ ਕਾਹ ਦਾ ਰਦ ਡੋਸਟ ਦੋਤਰਹਾ ਕਾੜਗ ਕੇਤ ਮੈ ਸਰਨ ਦਿਹਰੀ ਆਪ ਹਾਥ ਦੈਲੋ ਬਾਰੇ ਸਰਬ ਥੋਰਮ ਨੋ ਹੋ ਹੋ ਸਹਾਈ ਦੋਸਤ ਦੋ ਤੇਲ ਹੁ ਬਚਾਈ। ਆਤ ਨਾਮ ਸ੍ਰੀ ਵਾਹਿਰੂ ਸਹਬ ਜੀਓ ਕਬਿਉ ਬਾਚ ਬੇਨਤੀ ਚੌਪਈ ਪਾਤ ਸਾਹਿ ਦਸਮੀ। ਹਾਮਰੀ ਕਰੋ ਹਾਥ ਦਰਚਾ ਪੂਰਨ ਹੋਏ ਚੇਤ ਕੀ ਇਛਾ ਤਵ ਚਰਨਨ ਮੰਨ ਰਹੇ ਹਮਾਰਾ। ਆਪਣਾ ਜਾਣ ਕਰ ਬ੍ਰਤ ਪਾਰਾ। ਆਮੜੇ ਦੁਸਤ ਸਭੈ ਤੁਮ ਕਾਬ ਹੋ ਆਪ ਹਾਥ ਦੈ ਮੋਹਿ ਬਚਾਵ ਹੋ ਸੁਖੀ ਬਸੈ ਮੋਰੋ ਪਰਿਵਾਰਾ ਸੇਵਕ ਸਿੱਖ ਸਬੈ ਖਰਤਾਰਾ ਮੋਰਾ ਚਾਨ ਜੇਕਰ ਦਗਰੀ ਐ ਸਭੈ ਰਨ ਕੋ ਆਜ ਸੰਗਰੀ ਐ ਪੂਰਨ ਹੋਏ ਹਮਾਰੀ ਆਸਾ ਤੋਰ ਭੈਣ ਕਿਰੇ ਪਿਆਸਾ ਹਮ ਹੈ ਸਾੜ ਕੋਈ ਵਰਨਾ ਤਿਆਉ ਜੋ ਪਰ ਚਾਹੋਸ ਤੁਮਤੇ ਪਾਉ ਸੇਵਕ ਸਿੱਖ ਹਮਾਰੇ ਤਰੀ ਹੈ ਚੁੰ ਚੁੰਨੋ ਸਤਰ ਸਮਾਰੇ ਮਾਰ ਹੈ ਆਪ ਹਾਥ ਦੇ ਮੂਝੇ ਅਵਰੀਏ ਮਰਨ ਕਾਲ ਕਾ ਤਰਾਸ ਨਿਵਰੀਏ ਹੂ ਜੋ ਸਦਾ ਮਾਰੇ ਪਛਾ ਸ੍ਰੀ ਅਸੀ ਤੂਜ ਜੋ ਕਰ ਹੋ ਰਚਾ ਰਾਖਲੋ ਮਹਾਰਾਖਨ ਹਾਰੇ ਸਹਿਬ ਸੰਤ ਸਹਾਏ ਪਿਆਰੇ ਤੀਨ ਬੰਦ ਦੁਸ਼ਤਨ ਕੇ ਹੰਤਾ ਤੋ ਮੋਹ ਪ੍ਰੀ ਚਤੁਰਦਸ ਕੰਤਾ ਕਾਲ ਪਾਇ ਬ੍ਰਹਮਾ ਬਵਤਰਾ ਕਾਲ ਪਾਇ ਸਿਵ ਜੂ ਆਵਤਰਾ ਕਾਲ ਪਾਇ ਕਰ ਬੇਸਨ ਪ੍ਰਕਾਸ਼ਾ ਸਕਲ ਕਾਲ ਕਾ ਕੀ ਆਤਮਾਸਾ ਜਵਨ ਕਾਲ ਜੋਗੀ ਸਭ ਕੇ ਬੇਦਰਾਜ ਬ੍ਰਹਮਾ ਜੂਥਿਓ ਜਵਨ ਕਾਲ ਸਭ ਲੋਗ ਸਵਾਰਾ ਨਮਸਕਾਰ ਹੈ ਤਾਹੀ ਹਮਾਰਾ ਜਵਨ ਕਾਲ ਸਭ ਜਗਤ ਬਨਾਇਓ ਦੇਵ ਤੈਤ ਜਚਨ ਉਪਜਾਇਓ ਆਦ ਅੰਤ ਏਕੈ ਅਵਤਾਰਾ ਸੇ ਗੁਰੂ ਸਮਝਿ ਹੋ ਹਮਾਰਾ ਨਮਸਕਾਰ ਤਿਸਹਿ ਕੋ ਹਮਾਰੇ ਸਕਲ ਪ੍ਰਜਾ ਜਨਾਪਸ ਵਾਰੇ ਸੇਵ ਕਾਲ ਕੋ ਸਭ ਗੁਨ ਸੁਖ ਦਿਓ ਸਤਰਨ ਕੋ ਪਲ ਮੋਬਦ ਕੀਓ કડકડ ਕੇ ਅੰਤਰ ਕੇ ਜਾਨਤ ਭਲੇ ਭਰੇ ਕੇ ਪੀਰ ਪਛਾਨਤ ਚੀਤੇ ਤੇ ਕੁੰਚਰ ਅਸਥੁੱਲਾ ਸਭ ਪਾਰ ਕਰਿ ਆਦ੍ਰਿਸ਼ਟ ਘਰ ਬੁਲਾ ਸੰਤਾਂ ਤੁਖ ਪਾਏ ਤੇ ਦੁਖੀ ਸੁਖ ਪਾਏ ਸਾਧਨ ਕੇ ਸੂਖੀ ਏਕ ਏਕੇ ਪੀਰ ਪਛਾਨੈ ਕੜਗੜ ਕੇ ਬੜਬੜ ਕੇ ਜਾਣੈ ਜਬੂਦ ਕਰਿ ਕਰਿ ਤਾਰਾ ਪ੍ਰਜਾਤਰ ਤਦ ਦੇਹ ਅਪਾਰ ਜਬ ਆਕਰਗ੍ਰਤ ਹੋ ਕਬਹੁ ਤੁਮ ਮੈਂ ਮਿਲਤ ਦੇ ਤਰਸਬ ਹੋ ਜੇ ਤੇ ਬਦਨ ਸ੍ਰਿਸ਼ਟ ਸਭ ਤਾਰੇ ਆਪਾ ਪਨੀ ਬੂਜੋ ਚਾਰੇ ਤੁਮ ਸਭ ਹੀ ਤੇ ਰਹਿ ਤਨ ਰਾਮ ਮਜਨਥ ਬੇਦ ਭੇਦ ਅਰ ਆਲਮ ਨਰਨ ਕਾਰ ਨਰਬ ਕਾਰ ਨਰ ਲੰਬ ਆਦ ਅਨੀਲ ਅਨਾਦ ਅਸੰਭ ਤਾਕਾ ਮੂੜ ਉਚਾਰਤ ਵੇਦਾ ਜਖੋ ਪੇਵਨਾ ਪਾਵਦ ਵੇਦਾ ਤਾਕੋ ਕਿਰਪਾ ਹਨ ਹਨੂਮਾਨ ਤ ਮਹਾ ਮੂੜ ਕਸ਼ ਭੇਦ ਨਾ ਜਾਣਤ ਮਹਾ ਦੇਵ ਕੋ ਕਹਿ ਤ ਸਦਾ ਸਿਵ ਨਰਨੰਕਾਰ ਕਾ ਕੀ ਨਤਨਹਿ ਪੇਵ ਆਪ ਆਪਣੀ 부ਦ ਹੈ ਜੇ ਤੇ ਬਰਨਤ ਪੈਨ ਪੈਨ ਤੋਹ ਤੇਤੇ ਤਮਰਾ ਲਖਾ ਨਾ ਜਾਏ ਪਸਾਰਾ ਕਹਿ ਬਿਦ ਸਹ ਜਬਰ ਸੰਸਾਰਾ ਇਕ ਰੂਪ ਨੂਪ ਸਰੂਪਾ ਰੰਗ ਪਿਵਰਾ ਬਨੀ ਭੂਪਾ ਅੰਡਜ ਚਿਰਚ ਸੇਤਜ ਕੀਨੀ ਉਤਪਜ ਖਾਨ ਬਹਰ ਰਚਦੇ ਨੇ ਕਹੂੰ ਫੂਲ ਰਾਜ ਹਵੇ ਬੈਠਾ ਕਹੂੰ ਸੇ ਮਟਪਿਆ ਸੰਗਰੇ ਕੈਠਾ ਸਾਗਰੇ ਸ੍ਰੇਸ਼ਟ ਦਿਖਾਇ ਚੰਪਵ ਆਦ ਜੁਗਾਦ ਸਰੂਪ ਸਿਯੰ ਭਵ ਅਭਰਛਾ ਮੇਰੇ ਤਮ ਗੁਰੂ ਸਿਖ ਕੁਬਾਰ ਆਸਿਕ ਸੰਗਰ ਦੁਸ਼ਟ ਜਿਤੇ ਅਠਵਤ ਉਤਪਾਤਾ ਸਕਲ ਬਲੇਸ਼ ਕਰੋ ਰੰਧ ਘਾਤਾ ਜੇ ਅਸੀ ਦੂਜੇ ਤਵ ਸਰਨੀ ਪ੍ਰੇਤਨ ਕੇ ਦੁਸ਼ਟ ਦੁਗਤ ਹਵੇ ਮਰੇ ਔਰਖ ਜਵਨ ਪਾਗ ਪ੍ਰੇਤ ਹਰੇ ਤਨ ਕੇ ਤਮ ਸੰਕਟ ਸਭ ਟਾਰੇ ਜੋ ਕਲ ਕੋ ਇਖਬਾਰ ਤੇ ਆਹੈ ਤਾਕੇ ਕਾਲ ਨਿਕਟ ਨਿਆ ਹੈ ਖਰਾਚਾ ਹੋਇ ਤਾਹੇ ਸਭ ਕਾਲ ਲਾ ਡੋਸਟ ਅਰੇਸਟ ਰੈਤ ਕਾਲਾ ਕ੍ਰਪਾ ਦ੍ਰਿਸ਼ਟ ਤਾ ਨਾ ਜਾਹਿ ਨਿਹਰਹ ਤਾ ਕੇ ਤਾਪਤ ਨਕ ਮੋਹਰ ਹੁਰ ਦਸੇ ਦਕਰਮੋ ਸਭ ਹੋਈ ਦ੍ਰਿਸ਼ਟ ਛਾਉ ਛੈ ਸਕੈ ਨ ਕੋਈ ਇੱਕ ਬਾਰ ਜਿੰਤ ਮੈਂ ਸਬਾਰਾ ਕਾਲ ਫਾਸਤੇ ਤਾਹੇ ਪਾਰਾ ਜਾਂ ਨਰਨਾਮ ਤਿਆਰੋ ਕਹਾਦਰਦ ਡੋਸਟ ਦੋਤ ਰਹਾ ਕਾੜਗ ਕੇਤ ਮੈਂ ਸਰਨ ਦਿ ਹਰੀ ਆਪ ਹਾਥ ਦੈਲੋ ਬਾਰੇ ਸਰਬ ਥੋਰਮ ਹੋ ਹੋ ਸਹਾਈ ਦੋਸਤ ਦੋ ਤੇਲ ਹੁ ਬਚਾਈ ਆਤਨਾਮ ਸ੍ਰੀ ਵਾਹਿਰੂ ਸਹਬ ਜੀਓ ਕਬਿ ਉਪਾਚ ਬੇਨਤੀ ਚੌਪਈ ਪਾਤ ਸਾਹੀ ਦਸਮੀ ਹਾਮਰੀ ਕਰੋ ਹਾਥ ਦਰਚਾ ਪੂਰਨ ਹੋਏ ਚੇਤ ਕੀ ਇਛਾ ਤਵ ਚਰਨ ਨਮਨ ਰਹੇ ਹਮਾਰਾ ਆਪਣਾ ਜਾਣ ਕਰੋ ਬ੍ਰਤ ਪਾਰਾ ਆਮਰੇ ਦੋਸਤ ਸਬਤ ਮੁਕਾਵ ਹੋ ਆਪ ਹਾਥ ਦੇ ਮੋਹਿ ਬਚਾਵ ਹੋ ਸੁਖੀ ਬਸੈ ਮੋਰੋ ਪਰਿਵਾਰਾ ਸੇਵਕ ਸਿਖ ਸਬੈ ਖਰਤਾਰਾ ਮੋਰਾ ਚਾਨ ਜੇਕਰ ਦਗਰੀਐ ਸਬੈ ਰਨ ਕੋ ਆਜ ਸੰਗਰੀਐ ਪੂਰਨ ਹੋਏ ਹਮਾਰੀ ਆਸਾ ਤੋਰ ਭੈਨ ਕਿਰਹ ਪਿਆਸਾ ਤਮਹਿ ਸਾੜ ਕੋਈ ਵਰਨਾ ਤਿ ਆਉ ਜੋ ਪਰ ਚਾਹੋਸ ਤੁਮਤੇ ਪਾਉ ਸੇਵਕ ਜਿਕ ਹਮਾਰੇ ਤਰੀ ਹੈ ਚੁੰ ਚੁੰਨੋ ਸਤਰ ਮਾਰੇ ਮਾਰੀ ਹੈ ਆਪ ਹਾਥ ਦੇ ਮੁਝੇ ਅਵਰੀਏ ਮਰਨ ਕਾਲ ਕਾ ਤ੍ਰਾਸ ਨਿਵਰੀਏ ਹੂ ਜੋ ਸਦਾ ਮਾਰੇ ਪਾਚਾ ਸ੍ਰੀ ਅਸੀ ਤੂਜ ਜੋ ਕਰ ਹੋ ਰਚਾ ਰਾਖਲ ਹੋ ਮਹਾਰਖਨ ਹਾਰੇ ਸਹਿਬ ਸੰਤ ਸਹਾਏ ਪਿਆਰੇ ਤੀਨ ਬੰਦ ਦੁਸ਼ਤਨ ਕੇ ਹੰਤਾ ਤੋ ਮੋਹ ਪ੍ਰੀ ਚਤੁਰਦਸ ਕੰਤਾ ਕਾਲ ਪਾਇ ਬ੍ਰਹਮਾ ਬਵਤਰਾ ਕਾਲ ਪਾਇ ਸਬਜੂ ਆਵਤਰਾ ਕਾਲ ਪਾਇ ਕਰ ਬੇਸਨ ਪ੍ਰਕਾਸ਼ਾ ਸਕਲ ਕਾਲ ਕਾ ਕੀ ਆਤਮਾਸਾ ਜਵਨ ਕਾਲ ਜੋਗੇ ਸਭ ਕੀਓ ਬੇਤ ਰਾਜ ਬ੍ਰਹਮਾ ਜੂਥਿਓ ਜਵਨ ਕਾਲ ਸਭ ਲੋਗ ਸਵਾਰਾ ਨਮਸਕਾਰ ਹੈ ਤਾਹੀ ਹਮਾਰਾ ਜਵਨ ਕਾਲ ਸਭ ਜਗਤ ਬਨਾਇਓ ਦੇਵ ਤੈਤ ਜਚਨ ਉਪਜਾਇਓ ਆਦ ਅੰਤ ਏਕੈ ਅਵਤਾਰਾ ਸ੍ਰੀ ਗੁਰੂ ਸਮਝਿਓ ਹਮਾਰਾ ਨਮਸਕਾਰ ਤਿਸਹਿ ਕੋ ਹਮਾਰੇ ਸਕਲ ਪ੍ਰਜਾ ਜਨਾਪ ਸਵਾਰੇ ਸੇਵ ਕਾਲ ਕੋ ਸਭ ਗੁਣ ਸੁਖ ਦਿਓ ਸਤਰਨ ਕੋ ਪਲ ਮੋਬਦ ਕੀਓ કડકડ ਕੇ ਅੰਦਰ ਕੇ ਜਾਨਤ ਭਲੇ ਬੁਰੇ ਕੇ ਪੀਰ ਪਛਾਨਤ ਚੀਟੀ ਤੇ ਗੁੰਛਰ ਅਸਥੁੱਲਾ ਸਭ ਪਾਰ ਕਰਿ ਆਦਰਸ਼ਟ ਗਰਬੁਲਾ ਸੰਤਾਂ ਤੁਖ ਪਾਏ ਤੇ ਦੁਖੀ ਸੁਖ ਪਾਏ ਸਾਧਨ ਕੇ ਸੂਖੀ ਏਕ ਏਕੇ ਪੀਰ ਪਛਾਨੈ ਕੜਗੜ ਕੇ ਬੜਬੜ ਕੇ ਜਾਣੈ ਜਬ ਉਹ ਜ਼ਕਰ ਕਰਿ ਕਰਾ ਕਰ ਤਾਰਾ ਪ੍ਰਜਾਤਰ ਤਬ ਦੇਹ अपारा ਜਬ ਆਕਰ ਕਰਤ ਹੋ ਕਬਹੁ ਤਮ ਮਿਲਤ ਦੇ ਤਰਸਬ ਹੋ ਜੇ ਤੇ ਬਦਨ ਸ੍ਰਿਸ਼ਟ ਸਭ ਤਾਰੇ ਆਪਾ ਪਨੀ ਬੂਜੋ ਚਾਰੇ ਤੁਮ ਸਭ ਹੀ ਤੇ ਰਹੈ ਤੰਦਰਾਲਮ ਜਨਤ ਬੇਦ ਭੇਦ ਅਰ ਆਲਮ ਨਰਨਕਾਰ ਨਰਮਕਾਰ ਨਰ ਲੰਬ ਆਦ ਅਨੀਲ ਅਨਾਦ ਅਸੰਭ ਤਾਕਾ ਮੂੜ ਉਚਾਰਤ ਵੇਦਾ ਜੈ ਕੋ ਪੇਵਨਾ ਪਾਵਦ ਵੇਦਾ ਤਾਕੋ ਕਿਰਪਾ ਹਨ ਹਨੂਮਾਨਤ ਮਹਾ ਮੂੜ ਕਸ਼ ਭੇਦ ਨਾ ਜਾਣਤ ਮਹਾ ਦੇਵ ਕੋ ਕਹਿਤ ਸਦਾ ਸਿਵ ਨਰਨਕਾਰ ਕਾ ਕੀ ਨਤ ਨਹ ਪਵ ਆਪ ਆਪਣੀ ਬੁਧ ਹੈ ਜੇ ਤੇ ਬਰਨਤ ਪੈਨ ਪੈਨ ਤੋਹ ਤੇ ਤੇ ਤਮਰਾ ਲਖਾ ਨਾ ਜਾਏ ਪਸਾਰਾ ਕਹਿ ਬਿਦ ਸਜਾ ਪ੍ਰਥਮ ਸੰਸਾਰਾ ਇਕ ਰੂਪ ਨੂਪ ਸਰੂਪਾ ਰੰਗ ਪਿਵਰਾ ਬਨੀ ਭੂਪਾ ਅੰਡਜ ਚਿਰਚ ਸੇਤਜ ਕੀਨੀ ਉਤਪਜ ਖਾਨ ਬਹਰ ਰਚਦੇ ਨੇ ਕਹੂੰ ਫੂਲ ਰਾਜ ਜਹਵੇ ਬੈਠਾ ਕਹੂੰ ਸਿਮਟ ਪਿਆ ਸੰਗਰੇ ਕੈਠਾ साकरे श्रेष्ठ दिखाय चंपव आदयुगाद स्वरूप सयम भव अभरच्छामिरे तम क्रोसि कुबार आसिक सकरो INDUSTR चते अठवतु उत्पत्ता सकल मुलेश करो रनकाता जे असितुजे तव सरने प्रयत्न के दुष्ट दुगत हवमरे औरख जमलभाग प्रेत हरे तन के तुम संकट सब तारे जो कल को इक बारत है ताके काल निकट ने है ਕਰਚਾ ਹੋਇ ਤਾਹੇ ਸਭ ਕਲ ਲਾ ਡੋਸਟ ਅਰੇਸਟ ਤਰੇਤ ਕਲਲਾ ਕ੍ਰਪਾ ਦ੍ਰਿਸ਼ਟ ਤਾਨ ਜਾਹੇ ਨਿਹਰਹ ਤਾ ਕੇ ਤਾਪਤ ਨਕ ਮੁਹਰ ਹੁਰ ਦਸੇਦ ਕਰਮੋ ਸਭ ਹੋਈ ਦੁਸ਼ਟ ਚਾਉ ਸੈ ਸਕੈ ਨ ਕੋਈ ਇੱਕ ਬਾਰ ਜੇਤ ਮੈ ਸੰਬਾਰਾ ਕਾਲ ਫਾਸਤੇ ਤਾਹੇ ਬਾਰਾ ਜ ਨਰਨਾਮ ਤਿਆਰੋ ਕਾਹ ਦਰਦ ਡੋਸਟ ਦੋਤਰਹਾ ਕਾੜਗ ਕੇਤ ਮੈ ਸਰਨ ਦਿਹਰੀ ਆਪ ਹਾਥ ਦੈਲੋ ਬਾਰੇ ਸਰਬothorਮ ਨੋ ਹੋ ਹੋ ਸਹਾਈ ਦੋਸਤ ਦੋ ਤੇ ਲਹੁ ਬਚਾਈ ਆਤਨਾਮ ਸ੍ਰੀ ਵਾਹਿਰੂ ਸਹਬ ਜੀਓ ਕਬਿਉ ਬਾਚ ਬੇਨਤੀ ਚੌਪਈ ਪਾਤ ਸਾਹਿ 10ਵੀਂ ਹਮਾਰੇ ਕਰੋ ਹਾਥ ਦਰਚਾ ਪੂਰਨ ਹੋਏ ਚੇਤ ਕੀ ਇਛਾ ਤਵ ਚਰਨ ਨਮਨ ਰਹੇ ਹਮਾਰਾ ਆਪਣਾ ਜਾਣ ਕਰ ਬ੍ਰਤ ਪਾਰਾ ਆਮਰੇ ਡੋਸਟ ਸਬੈ ਤੁਮ ਕਾਵੋ ਆਪ ਹਾਥ ਦੈ ਮੋਹਿ ਬਚਾਵੋ ਸੁਖੀ ਬਸੈ ਮੋਰੋ ਪਰਿਵਾਰਾ ਸੇਵਕ ਸਿਖ ਸਬੈ ਕਰਤਾਰਾ ਮੋਰਾ ਚਾਨ ਜੇਕਰ ਤਗਰੀ ਐ ਸਭ ਬੈਰਨ ਕੋ ਆਜ ਸੰਘਰੀ ਐ ਪੂਰਨ ਹੋਏ ਹਮਾਰੀ ਆਸਾ ਤੋਰ ਪੈਨ ਕਿ ਰਹ ਪਿਆਸਾ ਸਮਹ ਸਾੜ ਕੋਈ ਵਰਨਾ ਤਿਆਉ ਜੋ ਪਰ ਚਾਹੋਸ ਤੁਮਤੇ ਪਾਉ ਸੇਵਕ ਸਿਖ ਹਮਾਰੇ ਤਾਰੀ ਹੈ ਚੁੰ ਚੁੰਨੋ ਸਤਰ ਸਮਾਰੇ ਮਾਰੀ ਹੈ ਆਪ ਹਾਤ ਦੇ ਮੂਝੇ ਅਵਰੀ ਹੈ ਮਰਨ ਕਾਲ ਕਾ ਤਰਾਸ ਨਿਵਰੀ ਹੈ ਹੂ ਜੋ ਸਦਾ ਮਾਰੇ ਪਛਾ ਸ੍ਰੀ ਅਸੀ ਤੂਜ ਜੋ ਕਰ ਹੋ ਰਚਾ ਰਾਖਲ ਹੋ ਮਹਾਰਖਨ ਹਾਰੇ ਸਹਿਬ ਸੰਤ ਸਹਾਏ ਪਿਆਰੇ ਤੀਨ ਬੰਦ ਦੁਸ਼ਟਨ ਕੇ ਹੰਤਾ ਤੋ ਮੋਹ ਪ੍ਰੀ ਚਤੁਰਦਸ ਕੰਤਾ ਕਾਲ ਪਾਏ ਬ੍ਰਹਮਾ ਬਵਤਰਾ ਕਾਲ ਪਾਏ ਸਿਵ ਜੂ ਆਵਤਰਾ ਕਾਲ ਪਾਏ ਕਰ ਬੇਸਨ ਪ੍ਰਕਾਸ਼ਾ ਸਕਲ ਕਾਲ ਕਾ ਕੀ ਆਤਮਾਸਾ जवन काल जो सबको वेदराज ब्रह्मा जूथियो जवन काल सब लोग स्वारा नमस्कार है ता ही हमारा जवन काल सब जगत बनायो देव जच्छन उपजायो, आद अंत ए हु हमारा सुमारा नमस्कारि को हमारे सकला जिनप सवारे को सब गुण सुख दियो सतरन को, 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 को पल कियो કડકડ ਕੇ ਅੰਤਰ ਕੇ ਜਾਨਤ ਭਲੇ ਭਰੇ ਕੇ ਪੀਰ ਪਛਾਨਤ ਚੀਤੇ ਤੇ ਕੁੰਚਰ ਅਸਥੁੱਲਾ ਸਭ ਪਾਰ ਕਰਪਾ ਅਦ੍ਰਿਸ਼ਟ ਗਰਬੂਲਾ ਸੰਤਾਂ ਤੁਖ ਪਾਏ ਤੇ ਦੁਖੀ ਸੁਖ ਪਾਏ ਸਾਧਨ ਕੇ ਸੂਖੀ ਏਕ ਏਕੇ ਪੀਰ ਪਛਾਨੈ ਕੜਗੜਕੇ ਬੜਬੜਕੇ ਜਾਣੈ ਜਬ ਉਹ ਦਕਰ ਕਰ ਕਰ ਤਾਰਾ ਪ੍ਰਜਾਤਰ ਤਦ ਦੇਹ अपਾਰ ਜਬ ਆਕਰ ਕਰਤ ਹੋ ਕਬਹੁ ਤਮ ਮਿਲਤ ਦੇ ਤਰਸਬ ਹੋ ਜੇ ਤੇ ਬਦਨ ਸ੍ਰਿਸ਼ਟ ਸਭ ਤਾਰੇ ਆਪਾ ਪਨੀ ਬੂਜੋ ਚਾਰੇ ਤੁਮ ਸਭ ਹੀ ਤੇ ਰਹਿ ਚੰਦਰਾਲਮ ਜਨਤ ਬੇਦ ਭੇਦ ਅਰ ਆਲਮ ਨਰਨਕਾਰ ਨਰਮਕਾਰ ਨਰ ਲੰਬ ਆਦ ਅਨੀਲ ਅਨਾਦ ਅਸੰਭ ਤਾਕਾ ਮੂੜ ਉਚਾਰਤ ਵੇਦਾ ਜੈ ਕੋ ਪੇਵਨਾ ਪਾਵਦ ਵੇਦਾ ਤਾਕੋ ਕਿਰਪਾ ਹਨ ਹਨੂਮਾਨ ਤ ਮਹਾ ਮੂੜ ਕਸ਼ ਭੇਦ ਨਾ ਜਾਣਤ ਮਹਾ ਦੇਵ ਕੋ ਕਹਿਤ ਸਦਾ ਸਿਵ ਨਰਨਕਾਰ ਕਾ ਕੀ ਨਤਨਹਿ ਪੇਵ ਆਪ ਆਪਣੀ 부ਦ ਹੈ ਜੇ ਤਿਬਰ ਨਤ ਪੈਨ ਪੈਨ ਤੋਹ ਤੇਤੇ ਤਮਰਾ ਲਖਾਨਾ ਜਾਏ ਪਸਾਰਾ ਕਹਿ ਵਿਦ ਸਭ ਜਬਰ ਸੰਸਾਰਾ ਇਕ ਰੂਪ ਨੂ ਬਸ ਰੂਪਾ ਰੰਗ ਪਿਵਰਾ ਬਨੀ ਭੂਪਾ ਅੰਡਜ ਚਿਰਚ ਸੇਤਜ ਕੀਨੀ ਉਤਪਜ ਖਾਨ ਬਹਰ ਰਚ ਦੇ ਨੇ ਕਹੂੰ ਫੂਲ ਰਾਜ ਹਵੇ ਬੈਠਾ ਕਹੂੰ ਸਿਮਟ ਪਿਆ ਸੰਗਰੇ ਕੈਠਾ ਸਾਗਰੇ ਸ੍ਰੇਸ਼ਟ ਦਿਖਾਇ ਚੰਪਵ ਆਦ ਜੁਗਾਦ ਸਰੂਪ ਸਿਯੰ ਭਵ ਅਭਰਛਾ ਮਿਰੇ ਤਮ ਗਰੋ ਸਿਤ ਕੁਬਾਰ ਆਸਿਕ ਸੰਗਰ ਦੁਸ਼ਟ ਜਿਤੇ ਅਠਵਤ ਉਤਪਾਤਾ ਸਕਲ ਬਲੇਸ਼ ਕਰੋ ਰੰਤ ਕਾਤਾ ਜੇ ਅਸੀ ਦੂਜੇ ਤਵ ਸਰਨੀ ਪ੍ਰੇਤਨ ਕੇ ਦੁਸ਼ਟ ਦੁਗਤ ਹਵੇ ਮਰੇ ਔਰਖ ਜਵਨ ਪਗ ਪ੍ਰੇਤ ਹਰੇ ਤਨ ਕੇ ਤੁਮ ਸੰਕਟ ਸਭ ਟਾਰੇ ਜੋ ਕਲ ਕੋ ਇਖ ਬਾਰਤ ਹੈ ਤਾਕੇ ਕਾਲ ਨਿਕਟ ਨਿਆ ਹੈ ਰਚਾਉ ਚਾਹੇ ਤਾਹੇ ਸਭ ਕਾਲਾ ਡੋਸਟ ਅਰੇਸਟ ਰੈਤ ਦੇ ਕਾਲਾ ਕ੍ਰਪਾ ਦ੍ਰਿਸ਼ਟ ਤਾਹੇ ਜਾਹੇ ਨਿਹਰਹ ਤਾ ਕੇ ਤਾਪਤ ਨਖ ਮੋਹਰ ਹੁਰ ਦਸੇ ਦਖਰਮੋ ਸਭ ਹੋਈ ਦ੍ਰਿਸ਼ਟ ਚਾਉ ਸੈ ਸਕੈ ਨ ਕੋਈ ਇੱਕ ਬਾਰ ਜੇ ਤਮੈ ਸਬਾਰਾ ਕਾਲ ਫਾਸਤੇ ਤਾਹੇ ਬਾਰਾ ਜਨਰ ਨਾਮ ਤਿਆਰੋ ਕਹਾ ਦਾ ਰਦ ਡੋਸਟ ਦੋਤ ਰਹਾ ਕਾੜਗ ਕੇਤ ਮੈ ਸਰੰਗ ਦਿਹਰੀ ਆਪ ਹਾਥ ਦੈਲੋ ਬਾਰੇ ਸਰਬ ਠੌਰਮ ਨੋ ਹੋ ਹੋ ਸਹਾਈ ਦੋਸਤ ਦੋਤੇ ਨੇ ਹੁ ਬਚਾਈ